ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ। ਤੇ ਅੱਜ ਦਾ ਬਲੌਗ ਕਰਦਾ ਆਪਾਂ ਸਟਾਰਟ। ਅੱਜ ਆਪਾਂ ਸਾਰਾ ਦਿਨ ਕੀ ਕੀ ਕਰਦੇ ਹਾਂ ਤੁਹਾਨੂੰ ਦਿਖਾਉਣੇ, ਤੁਸੀਂ ਰਹੋ ਆਪਣੇ ਨਾਲ ਜੁੜੇ। ਤੇ ਗੱਡੀ ਦੀ ਆਪਾਂ ਕਰਦੇ ਵੇਟ, ਰੋਟੀ ਪਾਣੀ ਖਾ ਕੇ, ਬਣਾ ਕੇ, ਤਿਆਰ ਹੋ ਕੇ ਥੱਲੇ ਆ ਗਏ ਤੇ ਹੁਣ ਚੱਲੇ ਆਪਾਂ ਡਿਊਟੀ। ਬੰਦੇ ਨਿਕਲਦੇ ਆਉਂਦੇ ਸਹਿਜੇ ਸਹਿਜੇ, ਜੈਕਟਾਂ ਰੂਮ 'ਚ ਹੀ ਪਾ। ਵੈਰੀ ਗੁੱਡ ਮਾਰਨਿੰਗ ਜੀ। ਤੇ ਅੱਜ ਦਾ ਦਿਨ ਕੀ ਕਰਨਾ, ਕੰਮ ਕੁੰਮ ਕੋਈ ਹੈ ਨਹੀਂ, ਬਸ ਵਿਹਲੇ।
ਅੱਜ ਕੰਮ ਕੋਈ ਅੱਜ ਸੌਣਾ।
ਇੱਥੋਂ ਚੱਲ ਜਾਈਦਾ ਡਿਊਟੀ, ਡਿਊਟੀ ਪੂਰੀ ਕਰ ਆਈਦੀ।
ਅੱਜ ਬੁੱਧਵਾਰ ਹੈ।
ਅੱਜ ਬੁੱਧਵਾਰ, ਕੱਲ੍ਹ ਨੂੰ ਵੀਰਵਾਰ, ਕੱਲ੍ਹ ਨੂੰ ਜਾਵਾਂਗੇ ਫੇਰ ਮਾਰਕੀਟ ਸ਼ਾਪਿੰਗ ਕਰਨ। ਉਦਣ ਕੀਤੀ ਸੀ ਆਪਾਂ ਚੱਪਲਾਂ ਦੀ ਸ਼ਾਪਿੰਗ।
ਵਧਾਈ ਬਣ ਗਈ।
ਕਾਹਦੀ? ਅੱਛਾ, ਗੱਲ ਕਰਨੇ, ਚਲ ਠੀਕ। ਮੈਂ ਕਿਹਾ ਕਾਹਦੀ ਵਧਾਈ ਬਣੀ। ਮਿਲਦੇ ਆਂ। ਸਤਿ ਸ਼੍ਰੀ ਅਕਾਲ ਜੀ। ਓਏ ਮਿੱਤਰੋ, ਪਹੁੰਚ ਗਏ ਕ੍ਰੇਨ ਤੇ, ਕ੍ਰੇਨ ਨਹੀਂ ਬਣਦੀ ਅਜੇ ਇਹਨਾਂ ਨੂੰ, ਔਖਾ ਕੰਮ। ਇੱਧਰ ਦੋ ਕਰੇਨਾਂ ਇੱਧਰ ਲੱਗੀਆਂ, ਇਹ ਫੋਟੋ ਖਿੱਚਣ ਦਾ। ਵਿਹਲੇ, ਕੋਈ ਕੰਮ ਨਹੀਂ, ਕਾਰ ਨਹੀਂ, ਧੰਦਾ ਨਹੀਂ। ਕੂਲਰ ਆਪਣੇ ਉੱਧਰ ਖਲੋਤੇ। ਪ੍ਰਸਾਦ, ਪ੍ਰਸਾਦ, ਪ੍ਰਸਾਦ ਕਾਹਦਾ? ਫੁੱਲੀਆਂ ਦਾ।
ਚਾਬੀ ਖੋਲ੍ਹੀ ਕ੍ਰੇਨ?
गोटी पाना है, गोटी पाना और टामी लिया, जल्दी जल्दी।
ਪ੍ਰਸਾਦ। SBN ਦਾ ਪ੍ਰਸਾਦ। ਕਾਹਦਾ ਪ੍ਰਸਾਦ? ਫੁੱਲੀਆਂ ਦਾ, ਫੁੱਲੀਆਂ ਦਾ ਪ੍ਰਸਾਦ।
प्रसाद को छुट्टी भेज दिया सेठ ने।
ਹੈਂ?
प्रसाद को छुट्टी भेज दिया सेठ ने।
वो तो मैं 2 महीना, 3 महीने में छुट्टी जाता, वो भी महीने की।
कुछ लफड़ा पड़ा है।
ਇਧਰ ਪੀਅਰ ਕੈਪ ਬਣਾਉਣ ਵਾਸਤੇ ਇੱਧਰ ਹੋ ਗਏ ਦੋ ਤਿੰਨ ਤਿਆਰ, ਤੇ ਇੱਧਰ ਬਣਾਉਣ ਵਾਸਤੇ ਪੁੱਟਣ ਦਾ ਖੱਡਾ। ਖੱਡਾ ਪੁੱਟਣ ਦਾ ਲੱਗੇ ਯੋਰੋ ਯੋਰ। ਸਤਿ ਸ੍ਰੀ ਅਕਾਲ। ਮਿੱਟੀ ਕੱਢਣਗੇ ਤਾਂ ਪੱਥਰ ਹੀ ਜਾਂਦੇ ਦਾ, ਇੱਥੇ ਮਿੱਟੀ ਨਹੀਂ ਹੈਗੀ। ਭਰਾ ਲਿਆ, ਭਰਾ ਲਿਆ ਟੈਂਕੀ?
ਆਹੋ।
ਕੱਢ ਦੇ ਫਿਰ। ਹੋਰ ਫਿਰ।
ਉਹ ਕਿੱਥੇ ਆ ਉਹ?
ਕੌਣ? ਉਹ ਉੱਥੇ ਬੈਠਾ ਬੜਾ ਠੰਡਾ ਅੰਦਰ ਆ। ਇਹ ਠੀਕ ਆ।
ਉਹਨੂੰ ਫੋਨ ਨਾ ਚੱਕਾ ਮੇਰਾ ਯਾਰ।
ਪਤਾ ਨਹੀਂ, ਉਹ ਬੈਠਾ ਕਰੇਨ ਦੀ ਛਾਵੇਂ। ਉਹ ਸਾਲਾ ਬੁੜ੍ਹੀਆਂ ਹੀ ਲੈ ਕੇ ਬਹਿ ਗਈਆਂ ਉਹਨੂੰ।
साला इधर भी वो पुल बन रहा है क्या?
किधर?
ये सामने क्रेनें लगी हुई है।
ਬਣ ਗਿਆ ਇੱਧਰ।
हाँ, चालू हो गया।
वो देखो ना, क्रेनें लगी हुई है 100-100 टन वाली।
हाँ। यहाँ भी वही चलेगा अभी बहुत टाइम काम।
वो देखो ना, उसमें ऊपर में एक
ये डायफ्राम है ना, महंगा दिया है।
हाँ। हाँ।
अब ये दूसरे जगह पे भी इंक्वायरी करना है।
हाँ, अभी इसलिए तो मैं एक ही पीस लिया।
ये कम से कम 150-200 रुपया ज़्यादा लिया ये।
ये हाँ।
750 है ना? हाँ, 150-200 रुपया ज़्यादा लिया।
ਇਹ ਚੱਲੇ ਹੁਣ ਲੈਣ।
अभी इसलिए मैं एक ही पीस लिया ना, मैं चार पीस लेने वाला था।
ਇੱਥੋਂ ਪਾੜ ਗਿਆ।
हाँ, लेकिन है साला
हम लोग बार बार चक्कर।
ਚੱਲਦੇ ਆਂ
टीवीएस का।
हाँ, टीवीएस का।
वो भोसी वाले को बोल बोल के थक गया आज।
ਹੁਣ ਤਾਂ। ਕਲਮ ਪੋਲੀ। ਇੱਥੋਂ ਆਣ ਕੇ ਮਿਲਿਆ ਸਮਾਨ। ਬਹੁਤ ਵੱਡੀ ਦੁਕਾਨ ਹੈ।
लगी है और सिंगल गाड़ी के लिए रास्ता छोड़ा हुआ।
हाँ।
ਦੋਨੋਂ ਸਾਈਡ ਗੱਡੀਆਂ ਹੀ ਗੱਡੀਆਂ।
अब गाड़ी हो गया, गाड़ी घोड़ा हो गया तो लगाएंगे कहाँ?
वो वही ना, लगाने के लिए कहीं जगह ही नहीं है।
अब इधर जो सेल यार्ड है ना, उसके अंदर रेक पे आता है।
हाँ, एक स्टील यार्ड भी है अंदर।
हाँ, वो स्टील यार्ड।
वो वाले रोड पे आगे ना।
हाँ, स्टील यार्ड में सब माल वो वैगन से आता है ना।
हाँ, हम पैदल।
10,000 टन, 50,000 टन, और जिसका ज्यादा बोली लगता है वो पूरा।
हाँ।
ਉਹ ਵੀ ਮਿੱਤਰੋ, ਆਪਾਂ ਲੰਚ ਟਾਈਮ ਤੋਂ ਬਾਅਦ ਹੁਣ ਬਾਹਰ ਨਿਕਲੇ ਹਾਂ, ਗਰਮੀ ਬਹੁਤ ਸੀ।
ਦਿਹਾੜੀ ਦਾ।
ਔਰ ਰਾਤ ਨੂੰ ਨਿਕਲਣੇ ਗਾਡਰ, ਗਾਡਰ ਨਿਕਲਣੇ ਰਾਤ ਨੂੰ।
ਵੇ ਨਾ ਪਤਾ ਚਲੋ ਬਾਅਦ ਚੋਂ।
ਤੇ ਆਪਾਂ ਸੌਂ ਗਏ ਘੜੀ ਰਾਤ ਦੀ, ਸਾਰੀ ਰਾਤ ਡਿਊਟੀ ਕਰਨੀ ਫਿਰ। ਚਲੋ ਮਿਲਦੇ ਹਾਂ ਤੁਹਾਨੂੰ ਅੱਜ ਰਾਤ ਨੂੰ।
ਕੁੜੀ ਆ। ਪੜ੍ਹਦੀ ਏ।
ਇਹ ਟੈਂਕੀ ਸਾਫ਼ ਕਰਨ ਦੇ ਆਸ਼ਿਕ, ਆਸ਼ਿਕ, ਆਸ਼ਿਕ ਟੈਂਕੀ ਸਾਫ਼ ਕਰਨ ਦੇ ਆਸ਼ਿਕ।
ਹਾਂ। 16 ਸਾਲਾਂ ਦੀ। ਵੇਖੋ ਵੇਖੋ ਲੋਕੋ, ਵਿਆਹ ਆਇਆ ਤੇ ਤਾਂ ਵੀ ਕੁੜੀ ਚੱਲਾ ਜਵਾਕਾਂ।
ਵੀ ਮਿੱਤਰੋ, ਆਪਾਂ ਖਾ ਕੇ ਰੋਟੀ ਪਾਣੀ ਤੇ ਤੁਰ ਪਏ ਆ ਨਾਈਟ ਡਿਊਟੀ ਵੱਲ ਨੂੰ। ਤਿਆਰ?
ਤਿਆਰ ਪੂਰੇ ਤਿਆਰ ਬਰ ਤਿਆਰ।
ਆਵਾਜ਼ ਨਹੀਂ ਨਿਕਲੀ ਤੁਹਾਡੀ।
ਤਿਆਰ ਤਿਆਰ ਪੂਰੇ ਭਾ।
ਸੂਰੀ ਤਿਆਰ ਆ? ਮਿੱਠਾ ਮਿੱਠਾ ਸਦਾਨ
ਉਧਰੋਂ ਆਪਣਾ ਉਧਰੋਂ ਅੱਜ ਆਪਣਾ 1.5 ਕਰੋੜ ਆ ਜਾਣਾ ਵੇ।
ਹੈਂ?
ਆਪਾਂ ਟੀਮ ਲਾਈ ਆ।
ਓ ਵਾਓ, 1.5 ਕਰੋੜ ਆ ਗਿਆ ਤਾਂ ਫਿਰ ਆਪਾਂ ਮਸ਼ੀਨ ਪਾ ਲੈਣੀ ਹੈ।
1 ਕਰੋੜ ਆ ਗਿਆ ਤੇ।
ਅੱਜ ਓਏ ਬੋਲਟ ਨਹੀਂ ਨਾ ਲਿਆ ਸਾਲਾ, ਇਹਨੇ ਕਿਹਾ ਬੋਲਟ ਨਹੀਂ ਲੈਣਾ, ਮੈਂ ਨਹੀਂ ਲਿਆ ਬਸ।
ਹਾਂ,
ਮੈਂ
ਕਿਹੜਾ ਬੋਲਡ?
ਟਰੈਵਿਸ ਬੋਲਟ, ਹੋਰ ਕੌਣ?
ਤੇ ਮੈਂ ਤੈਨੂੰ ਕਿਹਾ ਸੀ, ਤੂੰ ਕਿਹੜਾ ਕਹਿੰਦੀ, ਤੂੰ ਬਿਲ ਜੈਕਸ ਕਹਿੰਦੇ ਆ।
Will jacks ਮੈਂ ਲੈਦਾ ਨਹੀਂ।
ਲੈਦਾ ਨਹੀਂ।
ਪੈਟ ਕਮਿੰਸ ਤੇ ਸਾਲਾ ਮੈਂ ਜਾਣ ਕੇ ਲੈ ਲਿਆ ਹੈਦਰਾਬਾਦ ਪਰ ਇਹਨੇ ਬੋਲਿੰਗ ਕਰਾਣੀ ਹੈ। ਮੁਹੰਮਦ ਸ਼ਾਮੀ ਤੇ ਰੋਹਿਤ ਸ਼ਰਮਾ ਫਾਲਤੂ ਪਵਾਏ ਸਾਲੇ, ਕੋਈ ਪੁਆਇੰਟ ਨਹੀਂ ਮੈਂ।
ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਆਪਣੀਆਂ ਕਰੇਨਾਂ ਤੇ। ਤੇ ਕੈਮਰਾ ਖਰਾਬ ਜਿਹਾ ਹੋ ਗਿਆ। ਕੀ ਕਹਿੰਦਾ?
ਲਾਈਟਾਂ ਕਵਾਂ
ਨਹੀਂ ਨਹੀਂ, ਲਾਈਟਾਂ ਜਗਾਉਣ ਦੀ ਲੋੜ ਨਹੀਂ।
ਪ੍ਰਭਾਵ ਜਿਹਾ ਪਾਈਏ ਕਰੇ।
ਨਹੀਂ, ਕਰੇਨਾਂ ਤੇ ਆ ਗਏ ਆਪਾਂ। ਇੱਕ ਉਧਰ ਲੱਗੀ, ਇੱਕ ਉੱਧਰ। ਆਪਾਂ ਅੱਜ ਲਾਉਣੇ ਆ ਉਹ ਟੀ ਗਾਡਰ ਸਾਹਮਣੇ ਵਾਲੇ। ਤੇ ਗਾਡਰ ਅਜੇ ਨਹੀਂ ਪੁੱਤ ਤੂੰ ਆਪਰੇਟਰ ਬਣਿਆ, ਜਦੋਂ ਬਣੇਗਾ ਉਦੋਂ ਦੱਸਾਂ।
ਅੱਜ ਆਪਰੇਟਰ ਬਦਲਿਆ। ਆਹੋ, ਅੱਜ ਤੇ ਮੈਂ ਆਪਰੇਟਰਾਂ ਦੀ ਧੂੜ ਵਰਗਾ ਵੀ ਨਹੀਂ ਹੈਗਾ।
ਓਏ ਤੂੰ ਸਾਲਾ ਕਾਲਾ ਹੀ ਹੋ ਗਿਆ, ਕੀ ਚੱਕਰ ਹੁਣ? ਹਾਂ, ਹੁਣ ਗੋਰਾ ਹੋਇਆ,
ਮਾਮਾ ਪ੍ਰਭਾਵ ਜਿਹਾ ਤੇ ਪਵੇ।
ਪ੍ਰਭਾਵ ਜਿਹਾ ਹੁਣ ਪਿਆ।
ਹੁਣ ਵੇਖ ਇੱਥੇ ਕਰਕੇ ਹੁਣ ਪ੍ਰਭਾਵ ਜਿਹਾ
ਆ ਹੁਣ ਪਿਆ ਪ੍ਰਭਾਵ। ਤੇ ਅੱਜ ਦੇਖਦੇ ਆ ਕਿੰਨੇ ਗਾਡਰ ਲਾਉਣੇ ਆ। ਅੱਜ ਫੇਰ ਦਿਨ ਵਾਲਾ ਵੀ ਬਲੌਗ ਆਉਣਾ ਤੇ ਹੁਣ ਰਾਤ ਵਾਲਾ ਵੀ ਜੋੜ ਕੇ ਇਕੱਠੇ ਹੀ, ਦੋ ਨਹੀਂ ਇੱਕੇ ਜਗ੍ਹਾ ਹੀ ਆਉਣੇ ਆ।
ਦੋ ਬਲੌਗ ਪਾਉਣਗੇ ਅੱਜ।
ਵੇਖੋ 20 ਮਿੰਟਾਂ ਦਾ ਬਣਦਾ ਜਾਂ 10 ਮਿੰਟਾਂ ਦਾ, 5 ਮਿੰਟਾਂ ਦਾ। ਸਵੇਰ ਦਾ ਮੇਰੇ ਹਿਸਾਬ ਨਾਲ 9-10 ਮਿੰਟਾਂ ਦਾ ਸਵੇਰ ਦਾ ਬਣਿਆ।
ਮਿੱਤਰੋ, ਮੈਂ ਤੁਹਾਡੇ ਨਾਲ ਗੁੱਸੇ ਆ ਕਿ ਤੁਸੀਂ ਬਲੌਗ ਵੇਂਦੇ ਨਹੀਂ, ਨਾ ਸਬਸਕ੍ਰਾਈਬ ਕਰਦੇ ਚੈਨਲ ਨੂੰ, ਨਾ ਤੁਸੀਂ ਲਾਈਕ ਕਰਦੇ ਜੇ।
ਆਹ ਨਾ ਸਬਸਕ੍ਰਾਈਬ ਕਰਦੇ ਯਾਰ ਤੁਸੀਂ ਚੈਨਲ, ਨਾ ਲਾਈਕ, ਕੁਛ ਵੀ ਨਹੀਂ ਕਰਦੇ ਯਾਰ।
ਤੁਸੀਂ ਹੌਸਲਾ ਹੌਸਲਾ ਦੋਗੇ ਫੇਰ ਹੀ ਹਾਸੇ ਖੇਡੀਆਂ ਵਾਲੀਆਂ ਵੀਡੀਓ ਬਣਾਵਾਂਗੇ, ਹੋਰ ਫੇਰ ਹੀ ਬਲੌਗ ਬਣਾਇਆ ਕਰਾਂਗੇ।
ਹੌਸਲਾ ਹੌਸਲਾ ਦਿਓ, ਆ ਵੱਧ ਚੜ ਕੇ ਸਾਥ ਦਿਓ।
ਤੁਸੀਂ ਸਾਥ ਤੁਸੀਂ ਦਿੰਦੇ ਨਹੀਂ, ਭਈਆਂ ਭੁਈਆਂ ਦੇ ਸਾਥ ਤੁਸੀਂ ਮਿੰਟ 'ਚ ਦੇ ਦਿੰਦੇ, ਪੰਜਾਬੀ ਬੰਦੇ ਦਾ ਕਿਤੇ ਸਾਥ ਦਿੰਦੇ।
ਤੁਸੀਂ ਸਾਥ ਨਹੀਂ ਦਿੰਦੇ, ਸਾਥ ਬਿਲਕੁਲ ਘੱਟ ਦਿੰਦੇ ਤੁਸੀਂ। ਆਹ ਪੰਜਾਬੀ ਬੰਦੇ ਦਾ ਸਾਥ ਦਿਓ, ਆਪਾਂ ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਨਵੇਂ ਨਵੇਂ ਬਲੌਗ। ਤੇ ਬਾਕੀ ਤੁਸੀਂ ਕਰੋ ਇੰਜੋਏ ਅੱਜ ਦਾ ਬਲੌਗ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਅੱਗੇ। ਇੱਧਰੋਂ ਪਹਿਲਾ ਗਾਡਰ ਪਹੁੰਚ ਗਿਆ ਆਪਣੇ ਕੋਲ ਤੇ ਇਹ ਹੁਣ ਆ ਗਈ ਹੈ ਟੀ ਗਾਡਰਾਂ ਦੀ ਵਾਰੀ। ਇਹ ਗਾਡਰ ਆਪਾਂ ਲਾ ਕੇ ਸਾਈਡ ਰੱਖਣੇ। ਪਹਿਲਾਂ ਗਾਡਰ ਰੱਖੇ ਉਧਰ, ਉਹ ਆਈ ਗਾਡਰ, ਐ ਬੰਨੇ ਟੀ ਗਾਡਰ। ਤੇ ਸ਼ਮੀ ਬਦਮਾਸ਼ ਆਉਂਦਾ ਇੱਧਰ, ਕੀ ਕਹਿੰਦਾ ਇਹਦੀ ਸੁਣਦੇ ਆ। ਸ਼ਮੀ ਬਦਮਾਸ਼, ਓਏ ਚਾਬੀ ਲੈ ਕੇ ਆਇਆ ਓਏ, ਚਾਬੀ ਓਏ, ਓ ਚਾਬੀ, ਕ੍ਰੇਨ ਦੀ ਚਾਬੀ ਲਿਆਈ। ਕਿਹਦੇ ਕੋਲ? ਉਹ ਵੀ ਮਿੱਤਰੋ, ਹੁਣ ਆਪਾਂ ਪੀਣਾ ਚਾਏ ਤੇ ਮੁੰਡਾ ਲੱਗ ਗਿਆ ਬਿੱਲੀ ਦੇ ਆਰੇ।
ਹੁਣ ਅਸੀਂ ਬਿੱਲੀਆਂ ਵੀ ਰੱਖ ਲਈਆਂ, ਬਿੱਲੇ ਨਾਲ ਬਿੱਲੀ ਰੱਖੀ ਆ।
ਬਿੱਲੀ ਨੇ ਬਿੱਲੀ ਰੱਖੀ, ਇਹ ਬਿੱਲੀ ਹੈ।
ਇਹ ਬਿੱਲੀ ਸਾਨੂੰ ਨਹੀਂ ਪਤਾ ਇਹ ਬਿੱਲੀ ਏ।
ਤੇ ਕੰਮ ਹੋ ਗਿਆ ਬੰਦ ਕੁਛ ਕਾਰਨ ਕਰਕੇ, ਜਿਹੜਾ ਕਿ ਆਪਾਂ ਨਹੀਂ ਦੱਸ ਸਕਦੇ।
ਗਾਡਰ ਕਰੈਕ ਹੋ ਗਿਆ, ਗਾਡਰ ਕਰੈਕ ਹੋ ਗਿਆ, ਪੁਲ ਡਿੱਗ ਗਿਆ।
ਨਹੀਂ, ਗਾਡਰ ਕਰੈਕ ਨਹੀਂ, ਹੋਰ ਵੀ ਕੋਈ ਪ੍ਰੋਬਲਮ ਹੋ ਗਈ ਆ ਤੇ ਉਹਦਾ ਕਰਕੇ ਅੱਜ ਗਾਡਰ ਬਾਹਰ ਹੀ ਕੱਢਣੇ ਆ ਬਸ।
ਇੱਕ ਆਈ ਓਏ, ਇੱਕ ਆਈ ਬਿੱਲਾ।
ਉਸ ਤੋਂ ਬਾਅਦ ਆਪਾਂ ਚੱਲ ਜਾਣਾ ਉਹਨਾਂ ਰੂਮ 'ਚ, ਬਾਹਰ ਕੱਢ ਕੇ ਰੱਖਣੇ ਆ।
ਚਲੋ ਆਇਆ।
ਤੇ ਚਾਹ ਪੀਣ ਆਏ ਆਪਾਂ ਰਾਤ ਨੂੰ, ਪਤਾ ਚਾਹ ਹੀ ਆ ਜਿਹੜੀ ਨੀਂਦ ਨਹੀਂ ਆਉਂਦੀ।
ਓਏ ਪਲਟੀ ਮਾਰ ਕੇ ਜੋ ਪਿੱਛੇ ਨੂੰ।
ਮਾਮਾ ਮੇਰੇ ਲੱਕ ਤੇ ਨਾ ਚੜਾਈ ਉੱਥੇ ਵਾਲਾ।
ਬਾਕੀ ਤਾਂ ਕੋਈ ਪ੍ਰੋਬਲਮ ਨਹੀਂ। ਬਾਕੀ ਇਧਰ
ਏ ਕਾਟੇਗਾ ਤੇ ਨਹੀਂ?
ਯਾਰ, ਪਾਣੀ ਪਿਆ ਦੇ। ਓਏ, ਠੰਡਾ ਦੇਣਾ।
ਤੇ ਬਲੌਗ ਆਪਾਂ ਸ਼ਾਇਦ ਅੱਗੇ ਹੋਰ ਵਧੇ ਨਾ ਵਧੇ। ਪਾਣੀ ਪੈਸੇ ਕਿੰਨੇ ਦੇਣੇ ਆ? ਮੇਰੇ ਤੋਂ ਨਹੀਂ ਕੋਈ ਹੈਗਾ। ਮੇਰੀ ਵੱਲੋਂ ਪਾਣੀ ਪੀਓ, ਠੰਡਾ ਪੀਓ, ਚਾਹ ਪੀਓ, ਕੋਕਾ ਕੋਲਾ ਪੀਓ। ਆ ਮੇਰੀ ਵੱਲੋਂ ਜ਼ਹਿਰ ਪੀਓ। ਜੋ ਖਵਾ ਦੋਗੇ ਖਾ ਆਪਾਂ ਲਵਾਂਗੇ, ਖਾ ਆਪਾਂ ਲਵਾਂਗੇ। ਇੱਧਰ ਮੇਰੇ ਬਹੁਤ ਵੱਡਾ ਛਾਲਾ ਪੈ ਗਿਆ। ਓਏ ਵਾਵਾ ਫੁੱਲਦਾ ਜਾਂਦਾ ਯਾਰ। ਆਹ ਤੇ ਕਿੱਡਾ ਤਗੜਾ ਹੋ ਗਿਆ।
ਪਾਣੀ ਭਰ ਜਾਣਾ ਇਹ ਚ।
ਇਹ ਕੀ ਹੋਇਆ?
ਨੱਪ ਨੱਪ ਕੇ ਕਿੱਡਾ ਕਰਤਾ ਤੁਸੀਂ।
ਪਾਣੀ ਭਰ ਜਾਣਾ ਇਹਨੇ ਮੁੜ ਕੇ।
ਕਦੀ ਕੋਈ ਨੱਪ ਦਿੰਦਾ।
ਨਹੀਂ, ਇੱਥੇ ਲੱਗਾ ਕੀ ਜਿਹੜਾ ਛਾਲਾ ਪਿਆ ਹੈ?
ਤੇਲ ਪੈ ਗਿਆ ਗਰਮ।
ਤੇਲ ਪਿਆ ਸੀ।
ਤਾਂ ਹੀ ਪਿਆ ਹੈ।
ਦੇ ਪਾਣੀ ਪੀਏ ਯਾਰ। ਤੂੰ ਕੀ ਕਰਨਾ, ਬਿੱਲਾ ਲੈਣਾ ਹੈ?
ਬਿੱਲਾ ਬਣਾਈਏ। KGN।
ਬਿੱਲੇ ਦਾ ਲੈਣਾ।
सारे इनको अंदर बंद कर ले, ये कढ़ाई में डाल देंगे वरना।
ਤੇ ਬਿੱਲੀ ਦਾ ਦੁੱਧ ਪੀਣਾ।
ਉਹ ਲੜ ਪਏ, ਲੜ ਪਏ, ਸ਼ੋਪ ਕੀ ਹੋਵੇ, ਉਹ ਕੱਤ ਲੜਨ ਦੇ।
ਉਹ ਲੜ ਪਈ ਉਧਰ।
ਦੁੱਧ ਪੱਕ ਗਿਆ। ਇੱਕ ਬੁਲਟ ਤੇ ਇੱਕ ਕਿਹੜਾ ਵਾ?
ਡਰੈਗਨ।
ਇੱਕ ਬੁਲਟ ਤੇ ਇੱਕ ਸ਼ੀਲੂ ਹੈ। ਸ਼ੇਰਾ, ਅਸੀਂ ਕਿੱਦਾਂ ਕਹਿ ਦਈਏ ਕਿ ਸਾਡੇ ਚਾਚੇ ਤਾਏ ਦੇ ਪੁੱਤ ਸਾਡੇ ਨਾਲ ਖੜੇ ਸੀ?
ਹਾਂਜੀ। ਹਾਂ।
ਉਹ ਤਾਂ ਜਾੜਨ ਲਈ ਸਾਨੂੰ ਸਾਥੋਂ ਅੱਗੇ ਖੜੇ ਸੀ।